ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਅਮਨ ਲੂਨਾ। ਮੋਹਾਲੀ ਦੇ ਪਿੰਡ ਕਹਿਲੋਂ 'ਚ ਟਰਾਂਸਫਾਰਮਰ ਨੂੰ ਲੈ ਕੇ ਦੋ ਗੁੱਟਾਂ ਵਿਚਾਲੇ ਝਗੜਾ ਹੋ ਜਾਂਦਾ ਹੈ ਤੇ ਇਸ ਝਗੜੇ ਤੋਂ ਬਾਅਦ ਉੱਥੇ ਤਾਬੜਤੋੜ ਫਾਇਰਿੰਗ ਕੀਤੀ ਜਾਂਦੀ ਹੈ। ਜਿਹੜੀ ਇਹ ਫਾਇਰਿੰਗ ਹੋਈ ਹੈ, ਤੁਹਾਨੂੰ ਦੱਸ ਦਿੰਦੇ ਹਾਂ, ਲਖਵੀਰ ਸਿੰਘ, ਸਤਨਾਮ ਸਿੰਘ ਤੇ ਹਰਵਿੰਦਰ ਤੇ ਗੋਲੀਆਂ ਵੱਜੀਆਂ ਹੈ ਤੇ ਇਹਨਾਂ ਤਿੰਨਾਂ ਨੂੰ ਸੋਹਾਨਾ ਦੇ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ ਹੈ ਤੇ ਇਹਨਾਂ ਤਿੰਨਾਂ ਵਿੱਚੋਂ ਲਖਵੀਰ ਸਿੰਘ ਤੇ ਸਤਨਾਮ ਸਿੰਘ ਦੀ ਹਾਲਤ ਜਿਹੜੀ ਹੈ ਗੰਭੀਰ ਦੱਸੀ ਜਾ ਰਹੀ ਹੈ, ਜਦਕਿ ਹਰਵਿੰਦਰ ਦੀ ਹਾਲਤ ਕਾਫੀ ਹੱਦ ਤੱਕ ਹੁਣ ਠੀਕ ਦੱਸੀ ਜਾ ਰਹੀ ਹੈ। ਤੁਹਾਨੂੰ ਮੌਕੇ ਦੀਆਂ ਤਸਵੀਰਾਂ ਤੇ ਹਸਪਤਾਲ ਦੀ ਤਸਵੀਰਾਂ ਸਾਫ਼ ਤੌਰ ਤੇ ਦਿਖਾ ਦਿੰਦੇ ਹਾਂ ਤੇ ਲੋਕਾਂ ਵੱਲੋਂ ਕੀ ਕੁਝ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਹ ਜਦੋਂ ਮੈਂ ਪਹੁੰਚੇ ਜੀ, ਇਹਦਾ ਜਦੋਂ ਸਵੇਰੇ ਰਾਤ 3 ਵਜੇ ਤੋਂ ਲੈ ਕੇ ਨਾ 6 ਵਜੇ ਤੱਕ ਆਪਰੇਸ਼ਨ ਹੋਇਆ ਲਖਵੀਰ ਸਿੰਘ ਦਾ। ਡਾਕਟਰ ਨੂੰ ਮਿਲਿਆ ਸੀ, ਡਾਕਟਰ ਸਾਹਿਬ ਕਹਿੰਦੇ ਆ ਵੀ 72 ਘੰਟੇ ਤਿੰਨਾਂ ਤੇ ਆਂ ਤੇ ਜਿਹੜੀ ਆਪਣੀ ਤਿੰਨ ਜਗ੍ਹਾ ਡੈਮੇਜ ਹੋ ਗਈ, ਉਹ ਗੋਲੀ ਆਰ ਪਾਰ ਚਲੇਗੀ, ਬਾਹਰ ਨਿਕਲ ਗਈ। ਉਹ ਕਹਿੰਦੇ 72 ਘੰਟੇ ਸੀਰੀਅਸ ਹੈ, 72 ਘੰਟੇ ਅਸੀਂ ਕੁਝ ਨਹੀਂ ਦੱਸ ਸਕਦੇ ਜੀ, ਆਈਸੀਯੂ ਚ ਹੈ ਜੀ ਇਹ।
ਕਿੰਨੀ ਕੁ ਉਮਰ ਕਿੰਨੀ ਕਹਿਣਾ ਜਿਹੜੇ?
ਉਮਰ ਇਹ ਕੀ ਤਕਰੀਬਨ 39 ਕੁ ਸਾਲ ਹੀ ਹੈ ਲਖਵੀਰ ਸਿੰਘ ਦੀ ਜੀ।
ਵਿਆਹੇ ਹੋਏ ਨੇ ਤਿੰਨੇ?
ਹਾਂਜੀ, ਵਿਆਹੇ ਹੋਏ ਜੀ, ਤਿੰਨੇ ਵਿਆਹੇ ਹੋਏ ਜੀ।
ਬੱਚੇ ਨੂੰ ਕਿੰਨੇ?
ਤਿੰਨਾਂ ਨਹੀਂ, ਹਾਂਜੀ, ਦੋਵਾਂ ਕੋਲ ਬੱਚੇ, ਇੱਕ ਕੋਲ ਹੈ ਜੀ। ਉਹ ਹੁਣ ਮੈਰਿਜ ਹੋਈ ਹੈ 6 ਮਹੀਨੇ ਹੋਏ ਸਾਲ।
ਠੀਕ ਹੈ।
ਰਾਤ ਦੀ ਪੁਲਿਸ, ਤੁਸੀਂ ਕਹਿ ਰਹੇ ਹੋ ਕਿ ਮੌਕੇ ਵਾਰਦਾਤ ਪੁਲਿਸ
ਹਾਂ, ਪੁਲਿਸ ਤਾਂ ਜਾ ਕੇ ਆਈ ਰਾਤ, ਹਾਂਜੀ ਰਾਤ।
ਤੱਕ ਤੁਹਾਨੂੰ ਕੋਈ ਪਤਾ ਲੱਗਿਆ, ਕੋਈ ਅਰੈਸਟਿੰਗ ਉਹਨਾਂ ਦੀ ਹੋਈ ਹੈ, ਕੀ ਚਾਹੁੰਦੇ ਕੋਈ?
ਅਜੇ ਕੁਝ ਨਹੀਂ ਪਤਾ, ਅਸੀਂ ਤਾਂ ਆਪਣੇ ਬੰਦੇ ਦੇਖ ਰਹੇ ਜੀ ਪਹਿਲਾਂ, ਸਹੀ ਹੋਣੇ ਚਾਹੀਦੇ।
ਇੱਥੇ ਆਏ ਬਿਆਨ ਲੈਣ ਪੁਲਿਸ ਵਾਲੇ?
ਪੁਲਿਸ ਵਾਲੇ ਹਾਂਜੀ, ਬਿਆਨ ਲੈ ਕੇ ਗਏ।
ਰਾਤ ਲੈ ਕੇ ਸਵੇਰੇ?
ਰਾਤ ਹੀ ਰਾਤ ਹੀ ਰਾਤ ਔਨ the spot. ਕਿੰਨੇ ਟਾਈਮ ਸੀ?
10:30 ਲੱਗੀ।
11:30 ਵਜੇ ਬਿਆਨ ਲੈ ਕੇ ਗਏ ਪੁਲਿਸ ਵਾਲੇ ਆਪਣੇ।
ਮੇਰੇ ਚਾਚਾ ਜੀ ਦਾ ਬੇਟਾ ਸੀ ਲਖਵੀਰ ਸਿੰਘ, ਇਹ ਪਿੰਡ 'ਚ ਲਾਈਟ ਦੇਖਣ ਗਿਆ ਹੋਇਆ ਸੀ, ਖਰਾਬ ਹੋਈ ਹੋਈ ਸੀ ਤੇ ਉੱਥੇ ਜਾ ਕੇ ਇਹਦਾ ਝਗੜਾ ਹੋ ਗਿਆ ਜੀ।
ਕਿਹਨਾਂ ਨਾਲ, ਕੌਣ ਪਿੰਡ ਦੇ ਬੰਦੇ ਨਾਲ?
ਹਾਂਜੀ, ਪਿੰਡ ਦੇ ਬੰਦੇ ਪਰਮਿੰਦਰ ਸਿੰਘ ਤੇ ਜੰਗ ਬਹਾਦਰ ਸਿੰਘ ਦੋਨਾਂ ਨਾਲ। ਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਝਗੜਾ ਹੋ ਗਿਆ, ਜਦੋਂ ਅਸੀਂ ਉੱਥੇ ਪਹੁੰਚੇ ਤੇ ਇਹਦੇ ਗੋਲੀ ਲੱਗੀ ਹੋਈ ਸੀ ਲਖਵੀਰ ਸਿੰਘ ਦੇ।
ਅੱਛਾ।
ਤੇ ਉੱਥੇ ਖੈਬੜੇ ਪੂਰਾ ਜੀ ਇਹ, ਤੇ ਇੱਕ ਦੂਜੇ ਚਾਚਾ ਜੀ ਦਾ ਬੇਟੇ ਸਤਨਾਮ ਸਿੰਘ, ਉਹ ਹਟਾਉਣ ਲੱਗੇ ਤਾਂ ਉਹਦੇ ਵੀ ਫਾਇਰ ਕਰਤਾ ਜੀ, ਉਹਦੇ ਵੀ ਗੋਲੀ ਮਾਰੀ। ਤੇ ਉਸ ਤੋਂ ਬਾਅਦ ਮਾ ਤੀਜੇ ਹਰਵਿੰਦਰ ਸਿੰਘ, ਉਹ ਵੀ ਚਾਚਾ ਜੀ ਬੇਟੇ, ਉਹਨਾਂ ਦੇ ਬਾਂਹ ਤੇ ਗੋਲੀ ਮਾਰੀ ਹੈ ਜੀ। ਹਾਂਜੀ, ਅਸੀਂ ਵੀ ਜਾਨ ਭੱਜ ਕੇ ਜਾਨ ਬਚਾਈ ਹੈ ਜੀ।
ਮਤਲਬ ਇਹਨਾਂ ਲਾਇਸੈਂਸੀ ਹਥਿਆਰ ਨੇ ਕੀ ਇਹਨਾਂ ਕੋਲੇ ਕੀ ਹੈ ਕੋਈ ਜਾਣਕਾਰੀ ਕੋਈ?
ਇਹ ਸਾਨੂੰ ਨਹੀਂ ਪਤਾ ਸਾਨੂੰ।
ਉਹ ਜਾਣਦੇ ਤਾਂ ਹੋਣਗੇ ਤੁਸੀਂ ਉਹਨਾਂ ਨੂੰ ਮਤਲਬ?
ਹਾਂਜੀ, ਬੰਦੇ ਨੂੰ ਜਾਣਦੇ ਆ, ਸਾਨੂੰ ਰਿਵਾਲਵਰ ਨਹੀਂ ਪਤਾ ਜੀ ਲਾਇਸੈਂਸੀ ਹੈ ਕਿ ਕਿੱਦਾਂ ਹੈ।
ਮਤਲਬ ਸਾਂਝੀ ਜ਼ਮੀਨ ਹੈ ਤੁਹਾਡੀ ਉਹਦੇ ਨਾਲ ਉੱਥੇ?
ਨਹੀਂ, ਕੋਈ ਸਾਂਝੀ ਨਹੀਂ ਜੀ। ਸਾਡੇ ਘਰ ਨੂੰ ਜਿਹੜਾ ਰਸਤਾ ਜਾਂਦਾ, ਰਸਤੇ ਤੇ ਹੋਈ ਹੈ ਜੀ। ਸਾਡੇ ਘਰ ਨੂੰ ਜਿਹੜਾ ਰਸਤਾ ਉੱਥੇ ਹੋਈ ਹੈ ਜੀ। ਹਾਂਜੀ, ਪੁਲਿਸ ਪਹੁੰਚ ਗਈ ਹਾਂਜੀ।
ਕਿੰਨੇ ਫਾਇਰ ਕਿੰਨੇ ਕੁ ਹੋਏ?
ਕਿੰਨੇ ਫਾਇਰ?
ਚਾਰ ਤੋਂ ਪੰਜ ਤੋਂ ਛੇ ਕਰੇ ਜੀ।
ਕਿੰਨੇ ਕੁ ਜਣੇ ਸੀ ਜਿਹੜੇ ਫਾਇਰ ਕਰਨ ਵਾਲੇ?
ਉਹ ਦੋ ਜਣੇ ਸੀ, ਦੋਨੋਂ ਭਰਾ ਸੀ।
ਮਤਲਬ ਤਿੰਨ ਜਾਣੇ ਉਦੋਂ ਬਾਅਦ ਛਡਾਉਣ ਤੋਂ ਉਹ ਵੀ ਜ਼ਖਮੀ, ਤੁਸੀਂ ਵੀ ਛਡਾਉਣ ਆਏ?
ਹਾਂਜੀ।
ਮਤਲਬ ਹੈ ਕਿ ਹਥਿਆਰ ਕਿਹੜਾ ਸੀ, ਦੇਖਿਆ ਤੁਸੀਂ ਉਹਨਾਂ ਕੋਲੇ?
ਨਹੀਂ, ਹਨੇਰਾ ਸੀ, ਲਾਈਟ ਖਰਾਬ ਹੋਈ ਹੋਈ ਸੀ, ਹਨੇਰਾ ਸੀ।
ਸੀ ਹੈ ਕਿ ਦੂਜਿਆਂ ਨੂੰ ਕੋਈ ਪਤਾ?
ਫਾਂਸੀ ਦਾ
ਸਾਨੂੰ ਪਤਾ ਨਹੀਂ ਲੱਗਾ, ਹਨੇਰਾ ਸੀ, ਲਾਈਟ ਖਰਾਬ ਹੋਈ ਸੀ ਪਿੰਡ ਦੀ, ਉੱਥੇ ਝਗੜਾ ਹੋਇਆ ਜੀ।
ਮਤਲਬ ਫਾਇਰ ਹੁੰਦੇ ਦੇਖਿਆ?
ਹਾਂਜੀ, ਫਾਇਰ ਪੰਜ ਤੋਂ ਛੇ ਹੋਏ ਆ।
ਤੇ ਕੋਈ ਪੁਰਾਣੀ ਰੰਜਿਸ਼ ਵੀ ਕਿ ਬਿਜਲੀ ਟਰਾਂਸਫਰ ਨੂੰ ਲੈ
ਨਹੀਂ, ਪੁਰਾਣੀ ਕੋਈ ਨਹੀਂ ਜੀ। ਨਹੀਂ, ਪੁਰਾਣੀ ਕੋਈ ਨਹੀਂ ਸੀ ਜੀ।
ਕਿਸ ਚੀਜ਼ ਨੂੰ ਲੈ ਕੇ ਲੜਾਈ ਕਿਸ
ਪਤਾ ਨਹੀਂ ਜੀ, ਕੋਈ ਮਾੜੀ ਮੋਟੀ ਬਹਿਸ ਹੋ ਗਈ ਉੱਥੇ ਖੜਿਆਂ ਦੀ, ਜਿੰਨੇ ਨੂੰ ਅਸੀਂ ਉੱਥੇ ਗਏ ਉਹਦੇ ਹੀ ਗੋਲੀ ਲੱਗ ਕੇ ਉਹ ਜ਼ਖਮੀ ਹੋਏ ਪਏ ਸੀ।
ਲੀਟਰ।
ਬਿਜਲੀ ਦਾ ਟਰਾਂਸਫਾਰਮਰ ਨੂੰ ਲੈ ਕੇ?
ਨਹੀਂ, ਉਹ ਟਰਾਂਸਫਾਰਮਰ ਨੂੰ ਉਹ ਵੈਸੇ ਖਰਾਬ ਹੋਈ ਸਾਰੇ ਪਿੰਡ ਦੀ ਲਾਈਟ। ਉਸ ਇਹ ਮੁੰਡਾ ਸਾਡਾ ਚਾਚਾ ਜੀ ਦਾ ਬੇਟਾ ਦੇਖਣ ਗਿਆ ਹੋਇਆ ਸੀ ਵੀ ਲਾਈਟ ਕਦੋਂ ਆਊਗੀ। ਉੱਥੇ ਜਾ ਕੇ ਉਹ ਬੰਦੇ ਨੇ ਉਹਦੇ ਨਾਲ ਝਗੜਾ ਕਰ ਲਿਆ। ਜਿਹਨੇ ਅਸੀਂ ਉੱਥੇ ਪਹੁੰਚੇ, ਉਹਦੇ ਗੋਲੀ ਲੱਗ ਕੇ ਉਹ ਲੀਟਰ ਸੀ ਸੜਕ ਦੇ ਉੱਤੇ ਹੀ। ਜਿਹਨੂੰ ਦੂਜੇ ਚਾਚਾ ਜੀ ਦਾ ਬੇਟਾ ਸਤਨਾਮ ਸਿੰਘ ਗਿਆ, ਉਹਦੇ ਵੀ ਨਾ ਢਿੱਡ ਦੇ ਵਿੱਚ ਗੋਲੀ ਮਾਰੀ ਤੇ ਉਹਦੇ ਸਾਹਮਣੇ।
ਸਾਹਮਣੇ ਮਰੀ ਗਿਆ।
ਤੇ ਹਰਵਿੰਦਰ ਸਿੰਘ ਤੀਜਾ ਗਿਆ, ਉਹਦੇ ਹੀ ਮਾਰੀ। ਅਸੀਂ ਵੀ ਸਾਈਡ ਪਰ ਹੋ ਕੇ ਜਾਨ ਬਚਾਈਏ ਆਪਣੀ।
ਤੇ ਬੰਦੇ ਭੱਜ ਗਏ ਹੁਣ, ਫਰਾਰ ਨੇ?
ਹਾਂਜੀ, ਬੰਦੇ ਫਰਾਰ ਹੈ ਜੀ।
ਤੇ ਜਿਹੜੇ ਤੁਹਾਡੇ ਤਿੰਨ ਮਤਲਬ ਜ਼ਖਮੀ ਦੱਸ ਰਹੇ ਹੋ, ਗੋਲੀਆਂ ਲੱਗੀਆਂ ਨੇ, ਉਹਨਾਂ ਦੇ ਕਿੱਥੇ ਕਿੱਥੇ ਗੋਲੀਆਂ ਲੱਗੀਆਂ?
ਉਹਨਾਂ ਦੇ ਜੀ ਲਖਵੀਰ ਸਿੰਘ ਦਾ ਜੀ ਕਿਡਨੀ ਦੇ ਵਿੱਚ ਨੂੰ ਹੋ ਗਈ, ਹੇਠਾਂ ਨਸਾਂ ਨੂੰ ਸਾਰੀ ਆਰ ਪਾਰ ਨਿਕਲੀਆਂ ਜੀ।
ਛੋਟੀਆਂ ਆਂਦੇ ਜੀ।
ਹਾਂਜੀ, ਹਾਂ, ਜਿਹੜੇ ਛੋਟੀਆਂ ਆਂਦਾਂ ਹੁੰਦੀਆਂ ਉਹ ਬਿਲਕੁਲ ਡੈਮੇਜ ਹੋ ਗਈਆਂ ਜੀ। ਨਹੀਂ, ਇਹ ਇੱਕੇ ਗੋਲੀ ਹੈ ਜੀ।
ਇੱਕੇ ਗੋਲੀ ਹੈ।
ਹਾਂਜੀ, ਤੇ ਜਿਹੜਾ ਸਤਨਾਮ ਸਿੰਘ ਆ ਜੀ, ਉਹਦੇ ਗੁਰਦੇ ਦੇ ਵਿੱਚ ਨੂੰ ਗਈ।
ਅੱਛਾ।
ਨਾ, ਤੇ ਫੇਫੜੇ ਦੇ ਵਿੱਚ ਨੂੰ ਸਤਨਾਮ ਸਿੰਘ, ਤੇ ਜਿਹੜਾ ਹਰਵਿੰਦਰ ਸਿੰਘ ਆ, ਉਹਦੇ ਬਾਂਹ ਦੇ ਵਿੱਚ ਹੈ ਜੀ ਗੋਲੀ।
ਤੇ ਤਿੰਨ ਮਤਲਬ ਗੋਲੀ ਲੱਗੀ?
ਹਾਂਜੀ, ਤਿੰਨ ਗੋਲੀਆਂ ਲੱਗੀਆਂ, ਹਾਂਜੀ।
ਮਤਲਬ ਉਹਨਾਂ ਨੇ ਹਵਾਈ ਫਾਇਰ ਹੋਰ ਵੀ ਕੀਤੇ ਨੇ?
ਨਹੀਂ, ਹਵਾਈ ਨਹੀਂ ਕਰੇ ਜੀ, ਸਿੱਧੇ ਸਿੱਧੇ ਸ਼ੂਟੇ ਕਰੇ ਉਹਨਾਂ ਨੇ।
ਸਿੱਧੇ ਸ਼ੂਟ?
ਸਿੱਧਾ ਸ਼ੂਟੇ ਕਰੇ ਉਹਨਾਂ ਨੇ।
ਮਤਲਬ ਤੁਸੀਂ ਅੱਗੇ ਜਾਂਦੇ ਤਾਂ ਤੁਹਾਨੂੰ ਵੀ ਮਤਲਬ ਗੋਲੀ?
ਅਸੀਂ ਵੀ ਜੀ ਆਪਣੀ ਜਾਨ ਬਚਾਈ ਹੈ ਜੀ।
ਮੋਹਾਲੀ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, dainiksavera ਟੀਵੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।